ਤੁਸੀਂ ਅੱਜ ਪਿੰਡ ਦੋਨੇ ਦੇ ਵਿੱਚ ਜ਼ਮੀਨੀ ਘੋਲ ਦੀ ਲੜਾਈ ਨੂੰ ਲੈ ਕੇ ਪਹੁੰਚੇ ਹੋ। ਸਾਡੀਆਂ ਮਾਈ ਭਾਗੋ ਦੀਆਂ ਵਾਰਸਾਂ, ਮੇਰੀਆਂ ਮਾਵਾਂ ਭੈਣਾਂ ਤੇ ਸੰਘਰਸ਼ੀ ਕਿਸਾਨ ਵੀਰ, ਤੁਹਾਡੇ ਅੱਗੇ ਸਿਰ ਝੁਕਦਾ ਸਾਡਾ, ਕਿਉਂਕਿ ਤੁਸੀਂ ਭਰਾਵੋ ਉਹ ਕਿਸਾਨ ਵੀਰ ਹੋ ਜਿਹੜੇ ਤਲੀਆਂ ਦੇ ਉੱਪਰ ਧਰ ਕੇ ਨਿਕਲੇ ਹੋਏ ਹੋ, ਕਿਉਂਕਿ ਸਾਡੇ ਆਗੂ ਇਹ ਗੱਲ ਕਹਿੰਦੇ ਨੇ, ਜਿਹੜੀ ਜ਼ਮੀਨਾਂ ਦੀ ਲੜਾਈ ਹੈ, ਇਹ ਸਿਰਾਂ ਤੋਂ ਬਿਨਾਂ ਜਿੱਤੀ ਨਹੀਂ ਜਾਣੀ। ਇਸ ਗੱਲ ਨੂੰ ਮੰਨ ਕੇ ਤੁਸੀਂ ਅੱਜ ਦੇ ਸੰਘਰਸ਼ਾਂ ਦੇ ਵਿੱਚ ਪਹੁੰਚੇ ਹੋ, ਜਦੋਂ ਕਿ ਇੱਥੋਂ ਦੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਵੀ ਇਹ ਜਿਹੜੀ ਆਪ ਸਰਕਾਰ ਹੈ, ਉਹ ਪਿੰਡਾਂ ਤੋਂ ਚੱਲਿਆ ਕਰੂਗੀ, ਸੱਥਾਂ ਤੋਂ ਚੱਲਿਆ ਕਰੂਗੀ, ਉਹਦਾ ਕੱਲ੍ਹ ਨੰਗਾ ਚਿੱਟਾ ਜਿਹੜਾ ਰੂਪ ਹੈ, ਉਹ ਆਪਾਂ ਨੇ ਭਰਾਵੋ ਉਸ ਵਕਤ ਦੇਖਿਆ ਹੈ, ਜਦੋਂ ਸਾਡੇ ਸੰਘਰਸ਼ੀ ਸਾਥੀ ਉਸ ਜ਼ਮੀਨ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਇੱਥੋਂ ਦੇ ਪ੍ਰਸ਼ਾਸਨ ਨੇ, ਜਿਨ੍ਹਾਂ ਨੂੰ ਅਸੀਂ ਬੇਸ਼ੱਕ ਕਹਿੰਦੇ ਆ ਵੀ ਸਾਡੇ ਪਰਿਵਾਰਾਂ ਦੇ ਵਿੱਚੋਂ ਉਹ ਵੀਰ ਨੇ, ਆਪਣੀਆਂ ਨੌਕਰੀਆਂ ਨੂੰ ਬਚਾਉਣ ਖਾਤਰ ਉਹਨਾਂ ਨੂੰ ਸਾਡੇ ਨਾਲ ਭੇੜ ਕਰਨਾ ਪੈਂਦਾ ਹੈ। ਕੱਲ੍ਹ ਭਗਵੰਤ ਮਾਨ ਸਰਕਾਰ ਦਾ ਉਹ ਨੰਗਾ ਚਿੱਟਾ ਰੂਪ ਉਸ ਵਕਤ ਸਾਹਮਣੇ ਆਇਆ, ਜਦੋਂ ਸਾਡੇ ਕਿਸਾਨ ਭਰਾਵਾਂ ਨੇ ਉਧਰੋਂ ਜਾਣ ਦਾ ਜਿਹੜਾ ਤਹੱਈਆ ਕਰਿਆ। ਮੋੜਵੇਂ ਰੂਪ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਅਤੇ ਡਾਂਗਾਂ ਦੀਆਂ ਬੌਛਾਰਾਂ, ਪਾਣੀਆਂ ਦੀਆਂ ਬੌਛਾਰਾਂ, ਇਹਨਾਂ ਦਾ ਸਾਹਮਣਾ ਕਰਦੇ ਹੋਏ ਸਾਡੇ ਜਿਹੜੇ ਸੰਘਰਸ਼ੀ ਸਾਥੀ ਨੇ, ਬੇਸ਼ੱਕ ਪ੍ਰਸ਼ਾਸਨ ਨੇ ਜਿੰਨੀਆਂ ਛੋਟਾਂ ਇਹਨਾਂ ਨੂੰ ਮਿਲੀਆਂ ਸੀ ਭਰਾਵੋ, ਉਹ ਵਰਤੀਆਂ, ਪਰ ਸਾਡੇ ਮਰਜੀਵੜੇ ਸਿੰਘ, ਸਾਡੇ ਉਹ ਕਿਸਾਨ ਵੀਰ ਜਿਨ੍ਹਾਂ ਨੂੰ ਕੋਈ ਤਨਖਾਹਾਂ ਦੇ ਕੇ ਉਰੇ ਨਹੀਂ ਲਿਆਂਦਾ ਹੋਇਆ, ਜਿਹੜੇ ਕਿਸਾਨ ਵੀਰ ਇਸ ਗੱਲ ਦੇ ਵਿੱਚੋਂ ਆਏ ਨੇ, ਦਿਲੋਂ ਆਏ ਨੇ ਅਤੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਨੇ ਵੀ ਇਹ ਜਿਹੜੀ ਲੜਾਈ ਹੈ, ਕੋਟ ਦੁੰਨੇ ਦੇ ਭਾਰਤਮਾਲਾ ਪ੍ਰੋਜੈਕਟ ਵਾਲੀਆਂ ਜ਼ਮੀਨਾਂ ਦੀ ਲੜਾਈ ਨਹੀਂ, ਇਹ ਲੜਾਈ ਪੂਰੇ ਪੰਜਾਬ ਦੀਆਂ ਜ਼ਮੀਨਾਂ ਦੀ ਲੜਾਈ ਹੈ, ਪੰਜਾਬ ਦੇ ਲੋਕਾਂ ਦੀ ਲੜਾਈ ਹੈ, ਪੰਜਾਬ ਦੇ ਚੁੱਲ੍ਹਿਆਂ ਦੀ ਲੜਾਈ ਹੈ। ਕਿਉਂਕਿ ਯੂਐਨਓ ਦੇ ਅੰਕੜੇ ਭਰਾਵੋ ਇਹ ਦੱਸ ਰਹੇ ਨੇ ਵੀ ਆਉਣ ਵਾਲੇ 100 ਸਾਲ ਤੱਕ ਪੰਜਾਬ ਦੀ ਉਹ ਜ਼ਰਖੇਜ਼ ਮਿੱਟੀ ਹੈ ਜਿਹੜੀ ਮਿੱਟੀ ਨੇ ਪੈਦਾ ਦੇਣੀ ਹੈ, ਜਿਹੜੀ ਮਿੱਟੀ ਦੀ ਪੈਦਾ ਨੂੰ ਇਹਨਾਂ ਨੇ ਪੂਰੇ ਵਰਲਡ ਦੇ ਵਿੱਚ ਸੀਲੋ ਗੋਦਾਮਾਂ ਦੇ ਵਿੱਚ ਕੈਦ ਕਰਕੇ ਮਨਮਰਜ਼ੀ ਦੇ ਰੇਟਾਂ ਦੇ ਉੱਪਰ ਦੇਣਾ ਹੈ। ਇਹ ਉਹ ਲੜਾਈ ਹੈ ਭਰਾਵੋ, ਇਹਦੇ ਵਿੱਚੋਂ ਹੀ ਇਹਨਾਂ ਦਾ ਗ੍ਰੀਨ ਟ੍ਰਿਬਿਊਨਲ ਕਹਿੰਦਾ ਹੈ ਵੀ ਖੇਤੀ ਦੀ ਰਹਿੰਦ ਖੂੰਹਦ ਦੇ ਵਿੱਚੋਂ ਸਿਰਫ 8% ਵਾਤਾਵਰਣ ਦੂਸ਼ਿਤ ਕਰਦੇ ਆ ਭਰਾਵੋ। ਇਹ 21 ਤੋਂ ਪਹਿਲਾਂ ਦੇ ਅੰਕੜੇ ਨੇ ਇਹਨਾਂ ਦੇ ਗ੍ਰੀਨ ਟ੍ਰਿਬਿਊਨਲ ਦੇ। ਪਰ ਪੰਜਾਬ ਦੇ ਕਿਸਾਨਾਂ ਦੇ ਲਈ ਅੱਜ ਗੱਲ ਕਰ ਲਈਏ, ਬਹੁਤ ਸਾਰੇ ਕਿਸਾਨ ਐਸੇ ਨੇ ਜਿਹੜੇ ਪਰਾਲੀ ਨੂੰ ਅੱਗ ਲਾਉਣੋਂ ਹਟ ਗਏ, ਗੱਠਾਂ ਬਣਾ ਕੇ ਪਰਾਲੀ ਚੁਕਾ ਦਿੰਦੇ ਨੇ। ਆਪਾਂ ਕਹਿੰਦੇ ਵੀ 40-50% ਧੂੰਆਂ ਜਿਹੜਾ ਉਹਦੇ ਵਿੱਚੋਂ ਵੀ ਘੱਟ ਕਰਿਆ, ਪਰ ਫੇਰ ਵੀ ਇਹਨਾਂ ਦੀਆਂ ਧਾੜਾਂ ਸਾਡੇ ਖੇਤਾਂ ਦੇ ਵਿੱਚ ਪਰਚੇ ਕਰਨ ਜਾਂਦੀਆਂ ਨੇ। ਇਹਨਾਂ ਦੇ ਪਟਵਾਰੀ, ਬਿਜਲੀ ਬੋਰਡ ਦੇ ਅਧਿਕਾਰੀ ਸਾਡੇ ਤੇ ਪਰਚੇ ਕਰਨ ਵਾਸਤੇ ਖੇਤਾਂ ਦੀਆਂ ਮੂਵੀਆਂ ਬਣਾਉਂਦੇ ਨੇ, ਖੇਤਾਂ ਦੇ ਵਿੱਚ ਜਾਂਦੇ ਨੇ। ਇਹ ਵਰਤਾਰਾ ਹੈ ਕਿਉਂ? ਇਸ ਵਰਤਾਰੇ ਤੋਂ ਭਰਾਵੋ ਸਾਫ਼ ਇਹ ਗੱਲ ਝਲਕਦੀ ਹੈ ਵੀ ਇਹ ਸਾਡੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਨੇ, ਪਰ ਪੰਜਾਬ ਦੇ ਸੰਘਰਸ਼ੀ ਲੋਕ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਨੇ। ਦੂਸਰੇ ਪਾਸੇ ਜਿਹੜਾ ਸਾਡਾ ਪਾਣੀ ਹੈ, ਨਵੀਂ ਭੂਮੀ ਜਲ ਨੀਤੀ ਦੇ ਤਹਿਤ ਆਹ ਭਗਵੰਤ ਮਾਨ ਸਰਕਾਰ ਜਿਹੜੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ, ਜਿਵੇਂ ਪਟਿਆਲਾ ਤੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ 412 ਪਿੰਡਾਂ ਦੇ ਵਿੱਚ ਉਹ ਪ੍ਰੋਜੈਕਟ ਜਿਹੜੇ ਨਹਿਰੀ ਪਾਣੀ ਨੂੰ ਸੋਧ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਉਹਨਾਂ ਨੇ ਦੇਣਾ ਹੈ। ਹੋ ਸਕਦਾ ਸ਼ੁਰੂਆਤੀ ਦੌਰ ਦੇ ਵਿੱਚ ਸਾਨੂੰ ਸਰਕਾਰੀ ਰੇਟ ਤੇ ਘੱਟ ਰੇਟਾਂ ਦੇ ਉੱਪਰ ਦੇਣ। ਇਸੇ ਤਰ੍ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 649 ਪਿੰਡਾਂ ਦੇ ਵਿੱਚ ਇਹ ਪ੍ਰੋਜੈਕਟ ਨੇ ਜਿਹੜੇ, ਉਹਦੀ ਤਿਆਰੀ ਹੋ ਚੁੱਕੀ ਹੈ। ਜਿਹੜੀ ਸੰਸਾਰ ਬੈਂਕ ਹੈ, ਉਹਦਾ ਖਾਤਾ ਪੰਜਾਬ ਦੇ ਵਿੱਚ ਖੁੱਲ੍ਹ ਚੁੱਕਿਆ ਤੇ 25 ਕਰੋੜ ਰੁਪਈਆ ਉਹਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ। ਪੰਜਾਬ ਦੇ ਪਾਣੀ ਦੇ ਉੱਪਰ ਭਰਾਵੋ 64% ਹਿੱਸੇ ਦੇ ਉੱਪਰ ਮਾਲਕੀ ਹੈ ਜਿਹੜੀ, ਉਹ ਸੰਸਾਰ ਬੈਂਕ ਦੀ ਹੋ ਚੁੱਕੀ ਹੈ। ਹੁਣ ਜੇ ਭਰਾਵੋ ਇਹ ਹਮਲੇ ਰੋਕਣੇ ਨੇ, ਤੁਸੀਂ ਪੰਜਾਬ ਦੇ ਲੋਕ ਹੋ, ਜਿਹੜੇ ਸਮੇਂ-ਸਮੇਂ ਤੇ ਇੱਥੋਂ ਦੇ ਧਾੜਵੀ ਲੋਕ ਸਾਡੇ ਤੇ ਧਾੜਾਂ ਲੈ ਕੇ ਆਉਂਦੇ ਰਹੇ, ਪਰ ਉਹਦਾ ਮੂੰਹ ਮੋੜਵਾਂ ਜਵਾਬ ਤੁਸੀਂ ਦਿੰਦੇ ਰਹੇ ਹੋ। ਮੰਨੂ ਆਇਆ, ਉਹਦੇ ਤੇ ਇੱਕ ਕਹਾਵਤ ਵੀ ਪ੍ਰਸਿੱਧ ਹੈ ਵੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣੇ ਚੌਣੇ ਹੋਏ। ਬੇਸ਼ੱਕ ਭਰਾਵੋ, ਅੱਜ ਦੇ ਮੰਨੂਆਂ ਦਾ ਇਹ ਭੁਲੇਖਾ ਹੋ ਸਕਦਾ ਹੈ ਵੀ ਪਾਣੀ ਦੀਆਂ ਬੁਛਾੜਾਂ ਦੇ ਨਾਲ, ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਉਹ ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਉਹਨੂੰ ਦਬਾ ਲਾਂਗੇ। ਇਹ ਇੱਥੋਂ ਦੀਆਂ ਸਰਕਾਰਾਂ ਦੇ, ਕਾਰਪੋਰੇਟ ਘਰਾਣਿਆਂ ਦੇ ਭਰਾਵੋ ਭੁਲੇਖੇ ਹੋ ਸਕਦੇ ਨੇ। ਇਹ ਉਹ ਚੰਗਿਆੜੀ ਹੈ ਜਿਹਨੇ ਲਾਟ ਬਣ ਕੇ ਬਲਣਾ ਹੈ। ਪਿੰਡਾਂ ਪਿੰਡਾਂ ਦੇ ਵਿੱਚੋਂ ਛੇਕ ਮਾਰਨ ਲੱਗੂਗਾ, ਛੇਕ ਇੱਥੋਂ ਦੀਆਂ ਸਰਕਾਰਾਂ ਨੂੰ। ਆਹ ਜਿਹੜਾ ਲਾਠੀ ਚਾਰਜ, ਅੱਥਰੂ ਗੈਸ ਦੇ ਗੋਲੇ ਇਹਨਾਂ ਨੂੰ ਮਹਿੰਗੇ ਪੈਣੇ ਨੇ। ਜਿੰਨੀ ਕੁ ਤਾਕਤ, ਜਿੰਨੀ ਕੁ ਤਿਆਰੀ ਦੇ ਵਿੱਚ ਇਹ ਕੱਲ੍ਹ ਬੈਠੇ ਨੇ, ਉਹ ਤੁਹਾਡੇ ਸਾਥੀਆਂ ਨੇ, ਸੰਘਰਸ਼ੀਲ ਯੋਧਿਆਂ ਨੇ ਇਹ ਦਿਖਾਤਾ ਇਹਨਾਂ ਨੂੰ ਵੀ ਲਾਠੀਆਂ ਮਾਰ ਲਓ ਭਰਾਵੋ, ਤੁਹਾਡਾ ਜ਼ਬਰ। ਸਾਡੇ ਗੁਰੂ ਸਾਹਿਬਾਨ ਵੀ ਕਹਿ ਕੇ ਗਏ ਨੇ, ਜ਼ਬਰ ਦਾ ਟਾਕਰਾ ਸ਼ਬਰ ਦੇ ਨਾਲ ਕਰਨ ਦੀ ਜਿਹੜੀ ਜੁਰਤ ਹੈ, ਉਹ ਪੰਜਾਬ ਦੇ ਲੋਕ ਕਰਦੇ ਨੇ। ਸੋ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਓ ਇੱਥੋਂ ਦੀ ਸਰਕਾਰ, ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਵੀ ਅਸੀਂ ਭਰਾਵੋ ਹਜੇ ਸਮਝਦੇ ਹਾਂ। ਅਸੀਂ ਇਹ ਗੱਲ ਸਾਡੇ ਮਨਾਂ ਦੇ ਵਿੱਚ ਹੈ, ਜੇ ਪੁਲਿਸ ਵਾਲੇ ਵੀਰ ਦੇ ਸਿਰ ਦੇ ਵਿੱਚ ਡਾਂਗ ਪੈਂਦੀ ਹੈ, ਉਹਦਾ ਸੇਕ ਵੀ ਅਸੀਂ ਮਹਿਸੂਸ ਕਰਦੇ ਹਾਂ। ਜੇ ਸਾਡੇ ਕਿਸਾਨ ਵੀਰ ਦੇ ਸਿਰ ਦੇ ਵਿੱਚ ਡਾਂਗ ਪੈਂਦੀ ਹੈ, ਉਹਦਾ ਸੇਕ ਵੀ ਅਸੀਂ ਮਹਿਸੂਸ ਕਰਦੇ ਹਾਂ। ਪਰ